ਸਵਾਗਤ ਹੈ ਬੱਚੇ ਤੁਹਾਡਾ Vinayak Academy 'ਚ। ਅੱਜ ਦੀ ਵੀਡੀਓ 'ਚ ਆਪਾਂ ਚਰਚਾ ਕਰਾਂਗੇ P S S S B Punjab Patwari Revenue ਦੇ ਐਗਜ਼ਾਮ ਦੇ ਬਾਰੇ 'ਚ, ਜੋ ਦੋ ਹਜ਼ਾਰ ਤੇਈ ਦੇ ਵਿੱਚ ਹੋਇਆ ਸੀ ਤੇ ਉਹਦੇ ਵਿੱਚ ਆਏ ਪੰਜਾਬੀ ਦੇ ਐਮਸੀਕਿਊ ਦੇ ਬਾਰੇ 'ਚ ਅੱਜ ਆਪਾਂ ਚਰਚਾ ਕਰਾਂਗੇ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੇ ਕਲਾਸ ਦੀ। ਕਿਹੜਾ ਸ਼ਬਦ ਡੰਡੀ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ? ਕੱਚਾ ਰਸਤਾ, ਟਹਿਣੀ, ਪੂਰਨ ਵਿਸ਼ਰਾਮ ਜਾਂ ਡੰਗ। ਕੀ ਆਏਗਾ? ਆਪਸ਼ਨ ਡੀ, ਡੰਗ। ਸਹੀ ਸ਼ਬਦ ਜੋੜ ਚੁਣੋ। ਸਹੀ ਸ਼ਬਦ ਕਿਹੜਾ? ਆਪਸ਼ਨ ਏ, ਢੁਕਵਾਂ। ਹੇਠ ਲਿਖੇ ਵਾਕ ਵਿੱਚੋਂ ਕਿਰਿਆ ਸ਼ਬਦ ਚੁਣੋ। ਦੀਪਕ ਸਵੇਰੇ ਦਿੱਲੀ ਜਾਵੇਗਾ। ਇਸ ਵਾਕ ਵਿੱਚ ਕਿਹੜੀ ਕਿਰਿਆ ਹੈ? ਕੀ ਆਏਗਾ? ਆਪਸ਼ਨ ਡੀ, ਜਾਵੇਗਾ। ਉਸਤਤ ਸ਼ਬਦ ਦਾ ਵਿਰੋਧਾਰਥਕ ਸ਼ਬਦ ਕਿਹੜਾ ਹੈ? ਕਿਹੜਾ ਹੈ ਵਿਰੋਧਾਰਥਕ ਸ਼ਬਦ? ਆਪਸ਼ਨ ਡੀ, ਨਿੰਦਿਆ। ਹੇਠ ਲਿਖਿਆਂ ਵਿੱਚੋਂ ਪੰਜਾਬੀ ਸ਼ਬਦ ਫੋਕਲੋ ਦੇ ਅਰਥਾਂ ਨੂੰ ਪ੍ਰਗਟਾਉਂਦਾ ਹੈ। ਲੋਕ, ਲੋਕਧਾਰਾ, ਲੋਕ ਖੇਡਾਂ ਜਾਂ ਲੋਕ ਗੀਤ। ਕੀ ਆਏਗਾ? ਆਪਸ਼ਨ ਬੀ, ਲੋਕਧਾਰਾ। ਆਗਿਆ ਦਾ ਪਾਲਨ ਕਰਨ ਵਾਲਾ ਲਈ ਇੱਕ ਸ਼ਬਦ ਚੁਣੋ। ਹੁਕਮ, ਫਰਮਾਨ, ਆਦੇਸ਼ ਜਾਂ ਆਗਿਆਕਾਰੀ। ਕੀ ਆਏਗਾ? ਆਪਸ਼ਨ ਡੀ, ਆਗਿਆਕਾਰੀ। ਮੁਹਾਵਰਾ ਹਵਾਈ ਕਿਲੇ ਉਸਾਰਨਾ ਲਈ ਢੁਕਵਾਂ ਅਰਥ ਚੁਣੋ।
ਕੀ ਆਏਗਾ? ਆਪਸ਼ਨ ਏ, ਫਰਜ਼ੀ ਆਸਾਂ ਬਣਾ ਲੈਣੀਆਂ। ਜਦੋਂ ਕੋਈ ਮੂਰਖ ਜਾਂ ਸ਼ਰਾਬੀ ਬੰਦਾ ਮੌਜ ਵਿੱਚ ਆਇਆ ਯਮਲੀਆਂ ਮਾਰ-ਮਾਰ ਕੇ ਖੁਸ਼ ਹੁੰਦਾ ਹੋਵੇ, ਉਦੋਂ ਉਸ ਲਈ ਕਿਹੜਾ ਅਖਾਣ ਵਰਤਿਆ ਜਾਵੇਗਾ? ਕੀ ਆਏਗਾ? ਆਪਸ਼ਨ ਸੀ, ਖੋਤੇ ਦੀ ਮੌਜ ਟੀਟਨੇ। ਇੱਥੇ ਨੇ ਮਿਸਿੰਗ ਹੈ। ਕੀ ਆਏਗਾ? ਖੋਤੇ ਦੀ ਮੌਜ ਟੀਟਨੇ। ਬਾ ਅਗੇਤਰ ਲੱਗ ਕੇ ਬਣਨ ਵਾਲਾ ਸਹੀ ਸ਼ਬਦ ਚੁਣੋ। ਬਾਈ, ਬਾਹਰ, ਬਾਹੀ ਜਾਂ ਬਾਇੱਜ਼ਤ। ਕੀ ਆਏਗਾ? ਆਪਸ਼ਨ ਡੀ, ਬਾਇੱਜ਼ਤ। ੜ ਪਿਛੇਤਰ ਲੱਗ ਕੇ ਬਣਨ ਵਾਲਾ ਸਹੀ ਸ਼ਬਦ ਚੁਣੋ। ੜ ਪਿਛੇਤਰ ਯਾਨੀ ਕਿ ਜੋ ਪਿੱਛੇ ਲੱਗਦਾ ਹੈ। ਕੀ ਆਏਗਾ? ਆਪਸ਼ਨ ਏ, ਵਿਹਲੜ। ਮੁੰਡਿਆਂ ਨੂੰ ਖੇਡਣਾ ਚਾਹੀਦਾ ਹੈ ਵਾਕ ਵਿੱਚੋਂ ਨਾਂਵ ਸ਼ਬਦ ਕਿਹੜਾ ਹੈ? ਕਿਹੜਾ ਨਾਂਵ ਸ਼ਬਦ ਹੈ? ਆਪਸ਼ਨ ਏ, ਮੁੰਡਿਆਂ। ਹਵਾ ਸ਼ਬਦ ਦਾ ਬਹੁਵਚਨ ਕੀ ਹੈ? ਹਵਾਹਾਰਾ, ਹਵਾਬਾਜ਼ਾਂ ਜਾਂ ਹਵਾਈ ਜਾਂ ਹਵਾਵਾਂ। ਹਵਾ ਦਾ ਬਹੁਵਚਨ ਕੀ ਬਣੇਗਾ? ਆਪਸ਼ਨ ਡੀ, ਹਵਾਵਾਂ। ਲੜਕਾ ਸਾਰਾ ਪਾਣੀ ਪੀ ਗਿਆ ਵਾਕ ਦਾ ਲਿੰਗ ਬਦਲ ਕੇ ਬਣਨ ਵਾਲਾ ਸਹੀ ਵਾਕ ਚੁਣੋ। ਕੀ ਆਏਗਾ? ਆਪਸ਼ਨ ਬੀ, ਲੜਕੀ ਸਾਰਾ ਪਾਣੀ ਪੀ ਗਈ। ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ ਐਮਸੀਕਿਊ ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ੍ਹ ਅਗਲੇ ਐਮਸੀਕਿਊ ਦੇ ਨਾਲ, ਅਗਲੀ ਕਲਾਸ ਦੇ ਨਾਲ। ਅੱਜ ਦੇ ਲਈ ਇੰਨਾ ਹੀ। ਬਹੁਤ ਬਹੁਤ ਧੰਨਵਾਦ।